ਇਹ ਸ਼ਰਮ ਦੀ ਗੱਲ ਹੈ ਕਿ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀਆਂ ਟਿਕਟਾਂ ਕੈਨਸਲ ਕਰ ਦੇਣਾ ਉਹਨਾਂ ਨੂੰ ਰੋਕ ਲੈਣਾ ਪਰ ਬਹਾਨੇਬਾਜ਼ੀਆਂ ਘੜਨੀਆਂ ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਐ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾਰਟੀਦਾਨੀ ਦਾ ਸਕਦੇ ਹੋ ਕਿ ਸਾਡੇ ਜਿਹੜੇ ਸਿੱਖੀ ਨੂੰ ਅੱਜ ਤੱਕ ਅਗਵਾਈ ਕਰਦੇ ਰਾਏ ਲੋਕ ਨੇ ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਨੰਬਰਦਾਰ ਬਣ ਕੇ ਰਹੇ ਨੇ ਉਹਨਾਂ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਕੀ ਦਿੱਤਾ ਕੀ ਜੇਕਰ ਸਾਡੇ ਸਿੱਖਾਂ ਨੂੰ ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਲ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ 에ਰਪੋਰਟਾਂ ਦੇ ਵਿੱਚ ਜਾ ਕੇ ਬੈਗਾਂ ਕਢਣ ਨਹੀਂ ਦਿੱਤਾ ਜਾਏਗਾ ਫੈਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ ਭਾਰਤ ਸਰਕਾਰ ਤੋਂ ਜਵਾਬ ਮੰਗਦੇ ਹਾਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਸਾਡ ਸਰਕੇ ਸਿੱਖ ਕੌਮ ਦੇ ਲੋਕ ਨੇ ਜਿਹੜੇ ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ ਸਰਕਾਰ ਜੋ ਕਰਨਾ ਚਾਹਵੇਂ ਕਰੇ ਅਸੀਂ ਹਾਰਾਂਗੇ ਨਹੀਂ ਅੰਦੋਲਨ ਅਸੀਂ ਜਾਰੀ ਰੱਖਾਂਗੇ ਸਾਡੇ ਉਹ ਸਿੱਖ ਧਰਮ ਦੇ ਰੈਗਰਾਂ ਨੂੰ ਵੀ ਮੇਰੀ ਅੱਖ ਚੋੜ ਕੇ ਵੇਚਿਆ ਉਹ ਸ਼ਰਮ ਕਰੋ ਦੇਖੋ ਕੀ ਹੋ ਰਿਹਾ ਹੈ ਅੱਜ ਇਹ ਸ੍ਰੀ ਸਾਹਿਬ ਨੂੰ ਜਹਾਜ਼ ਦੇ ਵਿੱਚ ਨਹੀਂ ਚੜਨ ਦਿੱਤਾ ਜਾ ਰਿਹਾ ਤੁਸੀਂ ਸੋਚ ਕੀ ਰਹੇ ਹੋ ਤੁਸੀਂ ਵਿਚਾਰ ਕੀ ਰਹੇ ਹੋ ਸਮੁੱਚੀ ਸਿੱਖ ਕੌਮ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਆਦਤ ਝਾਵਰੀਆਂ ਨੇ ਔਰ ਖਾਸ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਤਾਂ ਜਿਹੜੇ ਰਹਿ ਚੁੱਕੇ ਨੇ ਜੰਨੀਆਂ ਵੀ ਸੰਪਰਦਾਵਾਂ ਨੇ ਮੈਂ ਉਹਨਾਂ ਨੂੰ ਇੱਕ اپੀਲ ਕਰਦਾ ਕਿ ਤੁਹਾਡੀ ਫੁੱਟ ਦੇ ਕਾਰਨ ਜਿਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਸਿੱਖ ਕੌਮ ਨੇ 85% ਤੋਂ ਲੈ ਕੇ 99% ਕੁਰਬਾਨੀਆਂ ਦਿੱਤੀ ਅੱਜ ਉਹਨਾਂ ਸਿੱਖਾਂ ਨੂੰ ਜਿਹੜਾ ਇਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਹੈ ਇਹ ਤੁਹਾਡੀ ਫੁੱਟ ਦੇ ਕਾਰਨ ਹੁਣ ਤੱਕ ਕੋ ਸਮਝੋ ਅਜੇ ਤੱਕ ਕੋ ਅਕਲ ਕਰ ਲਓ ਵੀ ਆਹ ਕੁਛ ਕਾਮਲਾ ਹੋ ਰਿਹਾ ਹੈ ਪਰ ਅੱਜ ਆਪਣੇ ਆਪ ਨੂੰ ਖਾਲੀ ਕੋਹਣ ਵਾਲੇ ਬਾਡੀ ਕੋਹਣ ਵਾਲੇ ਅਕਾਲੀਓ ਤੁਸੀਂ ਜੇ ਤੁਹਾਡੇ ਚ ਇਨਸਾਨੀਅਤ ਹੈ ਜੇ ਤੁਹਾਡੇ ਚ ਅਣਖ ਹੈ ਜੇ ਤੁਹਾਡੇ ਚ ਕੋਈ ਜ਼ਹਿਰਤ ਹੈ ਜੇ ਤੁਸੀਂ ਆਪਣੇ ਆਪ ਨੂੰ ਸਿੱਖ ਹੋਦੇ ਹੋ ਤੁਸੀਂ ਬੜੀਆਂ ਸੋਹਣੀਆਂ ਦਸਤਾਰਾਂ ਬੰਨ੍ਹਦੇ ਹੋ ਦਾੜੇ ਪ੍ਰਕਾਸ਼ ਨੇ ਤੁਹਾਡੇ ਪਰ ਜਿਹੜੀ ਤੁਸੀਂ ਕਰਤੂਤ ਕੀਤੀ ਆ ਕੋਈ ਤੁਹਾ ਦਿੱਕਤ ਤੂਤ ਦੇ ਕਾਰਨ ਅੱਜ ਸਿੱਖ ਕੌਮ ਦੀ ਇਹ ਹਾਲਤ ਹੈ ਭਾਰਤ ਦੇ ਵਿੱਚ ਅੱਜ ਤੁਸੀਂ ਅਕਾਲ ਤੱਕ ਦੇਤੇ ਚਿੱਠੀਆਂ ਲੈ ਕੇ ਜਾ ਰਹੇ ਹੋ ਇੱਕ ਦੂਸਰੇ ਨੂੰ ਗੋਸ਼ੀ ਦੱਸ ਰਹੇ ਹੋ ਵੀ ਆ ਗਦਾਰ ਹੈ ਆ ਗਦਾਰ ਹੈ ਪਰ ਤੁਸੀਂ ਹੁਣ ਤੱਕ ਕੀਤਾ ਕੀ ਆ ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖੁੱਤੇ ਅਜ ਉਹਦਾ ਬੋਲਤਾ ਦਾ ਸਾਹਮਣੇ ਆਜ ਸਵੇਲੇ ਅਸੀਂ ਦਿੱਲੀ ਏਅਰਪੋਰਟ ਤੇ ਆ ਸਾਡਾ ਅੱਜ ਦਾ ਪ੍ਰੋਗਰਾਮ ਐਸਕੇਐਮ ਨਾਨ ਪੋਲਿਟিক্যাল ਵੱਲੋਂ ਜੋ ਵੱਡੇ ਪ੍ਰੋਗਰਾਮ ਰੱਖੇ ਗਏ ਸੀਗੇ ਤਾਮਲਨਾਡੂ ਦੇ ਵਿੱਚ ਪੰਡਿਚਰੀ ਦੇ ਵਿੱਚ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਔਰ ਕਿਸਾਨੀ ਦੀ ਭਵਿੱਖ ਦਾ ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ ਔਰ ਉਹਦੇ ਤੋਂ ਅੱਜ ਘਬਰਾਹਟ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਚਾਨਲੀ 에어ਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇ ਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ ਕਿਸਾਨਾਂ ਨੂੰ ਉੱਥੇ ਆਪਣੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ ਇਹਦੇ ਤੋਂ ਅਸੀਂ ਸਮਝਦੇ ਹਾਂ ਕਿ ਬੜੀ ਸ਼ਰਮ ਦੀ ਗੱਲ ਹੈ ਕਿ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀਆਂ ਟਿਕਟਾਂ ਕੈਨਸਲ ਕਰ ਦੇਣਾ ਉਹਨਾਂ ਨੂੰ ਰੋਕ ਲੈਣਾ ਔਰ ਬਹਾਨੇਬਾਜ਼ੀਆਂ ਕਰਨੀਆਂ ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਐ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾਰਟੀ ਜਾਨੀ ਦਾ ਸਕਦੇ ਕਿਰਪਾਣਾ ਪਾਰਟੀ ਨਹੀਂ ਵਸਦੇ ਇਹ ਗੱਜੇ ਵੀ ਇੱਕ ਨਵੀਂ ਗੱਲ ਐ ਮੈਨੂੰ ਇਹ ਦੂਵੀਂ ਗੱਲ ਦੁੱਖ ਦੀ ਗੱਲ ਇਹ ਲੱਗੀ ਐ ਕਿ ਸਾਡੇ ਜਿਹੜੇ ਸਿੱਖੀ ਨੂੰ ਅਜੇ ਤੱਕ ਅਗਵਾਈ ਕਰਦੇ ਰਾਏ ਲੋਕ ਨੇ ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਨੰਬਰਦਾਰ ਬਣ ਕੇ ਰਹੇ ਨੇ ਉਹਨਾਂ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ ਹੈ ਕਿ ਜੇਕਰ ਸਾਡੇ ਸਿੱਖਾਂ ਨੂੰ ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ 에 ਏਅਰਪੋਰਟਾਂ ਦੇ ਵਿੱਚ ਜਾ ਕੇ ਬ੍ਰੈਡਟਾ ਚੜ੍ਹ ਨਹੀਂ ਦਿੱਤਾ ਜਾਏਗਾ। ਕਹਿੰਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਕਿ ਤੁਸੀਂ ਭਾਰਤ ਦੇ ਵਿਛਿੰਦੇ ਨਹੀਂ। ਸੋ ਇਸ ਕਰਕੇ ਇਹ ਬੜੀ ਦੁੱਖ ਦੀ ਗੱਲ ਆ ਬੜੀ ਸ਼ਰਮ ਦੀ ਗੱਲ ਆ। ਸਾਨੂੰ ਅੱਜ ਭਾਰਤ ਸਰਕਾਰ ਤੋਂ ਜਵਾਬ ਮੰਗਦੇ ਆਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਲੋਕ ਨੇ ਜਿਹੜੇ ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ ਜੇ ਇਹ ਆ ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਨਾਲ ਇਹ ਜਿਹੇ ਵਰਤਾਰੇ ਜਿਹੜਾ ਹੋ ਰਿਹਾ ਹੈ ਇਹਦੇ ਤੇ ਕਦੋਂ ਠੱਲ ਪਏਗੀ ਸਰਕਾਰਾਂ ਇਹਦੇ ਪ੍ਰਤੀ ਜਿਹੋ ਜਿਹੇ ਰਵੱਈਆ ਜਾਂ ਪੈਸੇ ਦੇਖਿਆ ਕਿਉਂਕਿ ਮੈਂ ਗੱਲ ਕਾਹ ਕਹਿ ਰਿਹਾ ਮੈਂ ਅੱਜ ਤੋਂ ਪਹਿਲਾਂ ਲਗਾਤਾਰ ਘੱਟੋ-ਘੱਟ 10 ਵਾਰੀ ਫਲਾਈਟ ਦੇ ਉੱਤੇ سفر ਕਰ ਚੁੱਕਿਆ ਕਦੇ ਕਿਸੇ ਸਟੇਟ ਚ ਕਦੇ ਕਿਸੇ ਸਟੇਟ ਚ ਲੇਕਿਨ ਕਦੇ ਅਜ ਤੱਕ ਇਹ ਪ੍ਰੋਬਲਮ ਨਹੀਂ ਆਈ ਜਿਹੜੀ ਪ੍ਰੋਬਲਮ ਅੱਜ ਇੱਥੇ ਕ੍ਰੀਏਟ ਕੀਤੀ ਗਈ ਹੈ ਮੈਂ ਕਹੂੰਗਾ ਕਿ ਪ੍ਰੋਬਲਮ ਨਹੀਂ ਹੈ ਇਹ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ ਇਸ ਵੱਲੋਂ ਕ੍ਰੀਏਟ ਕੀਤੀ ਗਈ ਹੈ ਕਿ ਭਾਰਤ ਸਰਕਾਰ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਨੂੰ ਘਬਰਾੜ ਦੇ ਵਿੱਚ ਆ ਚੁੱਕੀ ਹੈ ਕਿਸਾਨ ਅੰਦੋਲਨ ਲਗਾਤਾਰ ਜਿਸ ਤਰ੍ਹਾਂ ਬੁਲੰਦੀ ਵੱਲ ਨੂੰ ਵੱਧ ਰਿਹਾ ਹੈ ਪੂਰੇ ਭਾਰਤ ਦੇ ਵਿੱਚ ਫੈਲ ਰਿਹਾ ਹੈ ਇਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਆ ਆਉਣ ਵਾਲਾ ਜਿਹੜਾ ਕੁਝ ਸਟੇਟਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਰਾਜਾਂ ਦੇ ਵਿੱਚ ਉਹਨਾਂ ਰਾਜਾਂ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਇਹ ਸੰਘਾਤ ਅੰਦੋਲਨ ਉਹਨਾਂ ਸਟੇਟਾਂ ਦੇ ਵਿੱਚ ਨਾ ਫੈਲ ਪਾਵੇ ਉਹਨੂੰ ਰੋਕਣ ਦੇ ਲਈ ਸਰਕਾਰ ਨੇ ਇੱਕ ਉੱਜੀ ਹਰਕਤ ਕੀਤੀ ਹੈ ਜੋ ਅਤੀ ਨਿੰਦਣਯੋਗ ਹੈ ਤੇ ਬੜੀ ਸ਼ਰਮ ਵਾਲੀ ਗੱਲ ਹੈ ਲੇਕਿਨ ਇਹ ਸੋਚੇ ਨਾ ਸਰਕਾਰ ਕਿ ਅਜਿਹਾ ਕਰਕੇ ਤੁਸੀਂ ਇਹ ਜੁਰਮ ਕਰਕੇ ਤੁਸੀਂ ਸਾਡੇ ਤੇ ਜੇ ਤੇ ਅਤਿਆਚਾਰ ਕਰਕੇ ਕਿਸਾਨਾਂ ਦਾ ਗਲਾ ਦਬਾ ਕੇ ਤੁਸੀਂ ਅੰਦੋਲਨ ਰੋਕ ਲੋਗੇ ਜਾਂ ਤੁਸੀਂ ਆਪ ਦੀ ਸੱਤਾ ਬਣਾ ਕੇ ਰੱਖ ਲੋਗੇ ਇਹ ਮੇਰਾ ਖਿਆਲ ਹੈ ਤੁਹਾਡਾ ਭਲੇਖਾ ਹੋਵੇਗਾ ਤੁਸੀਂ ਦੇਖਿਆ ਪਿੱਛੇ ਜ਼ਮਾਗੇ ਦੇਖ ਲਿਆ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਆ ਰਹੇ ਸੀ ਸਾਡੇ ਤੇ ਅਥਰੂ ਗਾਇ ਛੱਡੀ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਕਿਸਾਨ ਸ਼ਹੀਦ ਕਰਤਾ ਪੰਜਾਂ ਦੀ ਆਈ ਸੈਕ ਚਲੀ ਗਈ ਸਾਡੇ 450 ਤੋਂ ਉੱਪਰ ਕਿਸਾਨ ਜ਼ਖਮੀ ਕੀਤੇ ਉਹ ਸਾਰਾ ਕੁਝ ਦੇਖਿਆ ਔਰ ਪੂਰੀ ਦੁਨੀਆ ਨੇ ਦੇਖਿਆ ਪੂਰੇ ਸੰਸਾਰ ਨੇ ਦੇਖਿਆ ਹਰ ਇੱਕ ਵਿਅਕਤੀ ਨੇ ਉਹ ਚੀਜ਼ ਨੂੰ ਵੇਖਿਆ ਔਰ ਜਿਨ੍ਹਾਂ ਨੇ ਉਹਨੂੰ ਵੇਖਿਆ ਉਹਨਾਂ ਨੇ ਫਿਰ ਤੁਹਾਡੇ ਇਸ ਪਰੂਰ ਚਿਹਰੇ ਦਾ ਜਿਹੜਾ ਜਵਾਬ ਦਿੱਤਾ ਲੋਕਾਂ ਨੇ ਉਹ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹੈ ਹਾਲਾਂਕਿ ਅਸੀਂ ਗੈਰ ਪੋਲੀਟਿਕਲੀ ਵਿਚਾਰਧਾਰਾ ਲੈ ਕੇ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਲੜਨ ਵਾਲੇ ਲੋਕਾਂ ਤੇ ਸਾਨੂੰ ਅੱਜ ਸਾਡੇ ਉਹਨਾਂ ਕਿਸਾਨਾਂ ਤੱਕ ਨਹੀਂ ਜਾਣ ਦਿੱਤਾ ਗਿਆ ਜਿਹੜੇ ਸਾਡੇ ਸਾਡੀ ਇੰਤਜ਼ਾਰ ਕਰ ਰਹੇ ਨੇ ਸਾਡੇ ਹਜ਼ਾਰਾਂ ਦੀ ਗਿਣਤੀ ਚ ਲੋਕਾਂ ਨੇ ਇਕੱਠੇ ਹੋ ਕੇ ਅੰਦ ਤੇ ਚਿੱਕਲੀ ਦੇ ਵਿੱਚ ਉਸ ਤੋਂ ਬਾਅਦ ਪੌਂਡੀਚਰੀ ਦੇ ਵਿੱਚ ਇਕੱਠ ਕਰਕੇ ਸਾਡੇ ਨਾਲ ਉੱਥੇ ਮੀਟਿੰਗਾਂ ਹੋਣੀਆਂ ਸੀ ਸਾਡੀਆਂ ਪ੍ਰੈਸ ਕਾਨਫਰੰਸਾਂ ਹੋਣੀਆਂ ਸੀ ਅਸੀਂ ਉਹਨਾਂ ਦੇ ਹਜ਼ਾਰਾਂ ਦੇ ਇਕੱਠ ਨੂੰ ਸੰਬੋਧਨ ਕਰਨਾ ਸੀ ਇਹ ਇਹਨਾਂ ਨੇ ਸਾਡਾ ਇੱਕ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਕੋਈ ਗੱਲ ਨਹੀਂ ਸਰਕਾਰ ਜੋ ਕਰਨਾ ਚਾਹਵੇ ਕਰੇ ਅਸੀਂ ਹਾਰਾਂਗੇ ਨਹੀਂ ਅੰਦੋਲਨ ਅਸੀਂ ਜਾਰੀ ਰੱਖਾਂਗੇ ਹੋਰ ਤਾਕਤ ਦੇ ਨਾਲ ਅੰਦੋਲਨ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ ਆਪ ਸਭ ਨੂੰ ਬੇਨਤੀ ਹੈ ਇਸ ਗੱਲ ਨੂੰ ਅੱਗੇ ਦੀ ਅੱਗੇ ਲੋਕਾਂ ਤੱਕ ਫੈਲਾਓ ਹਰ ਵਿਅਕਤੀ ਤੱਕ ਜਾਵੇ ਪਤਾ ਲੱਗੇ ਕਿ ਸਰਕਾਰ ਦਾ ਚਿਹਰਾ ਕੀ ਹੈ ਨਾਲ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਨਾਲ ਦੀ ਨਾਲ ਹੀ ਕਿ ਸਾਡੇ ਉਹ ਸਿੱਖ ਧਰਮ ਦੇ ਰੈਵਰਾਂ ਨੂੰ ਵੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਸ਼ਰਮ ਕਰੋ ਦੇਖੋ ਕੀ ਹੋ ਰਿਹਾ ਹੈ ਅੱਜ ਇਹ ਸ੍ਰੀ ਸਾਹਿਬ ਨੂੰ ਜਹਾਜ਼ ਦੇ ਵਿੱਚ ਨਹੀਂ ਚੜਨ ਦਿੱਤਾ ਜਾ ਰਿਹਾ ਤੁਸੀਂ ਸੋਚ ਕੀ ਰਹੇ ਹੋ ਤੁਸੀਂ ਵਿਚਾਰ ਕੀ ਰਹੇ ਹੋ ਤੁਸੀਂ ਖੜੇ ਕਿੱਥੇ ਹੋ ਤੇ ਤੁਸੀਂ ਐਵੇਂ ਬਿਨਾਂ ਗੱਲ ਤੋਂ ਮਤਲਬ ਵੱਡੀਆਂ-ਵੱਡੀਆਂ ਗੱਲਾਂ ਕਰਦੇ ਹੋ ਸੋ ਸੋਚੋ ਅਸੀਂ ਕਹਾਂ ਕਿ ਸਾਨੂੰ ਭਾਵੇਂ ਕੁਝ ਵੀ ਹੋਵੇ ਅਸੀਂ ਆਪਦੇ ਜਿਹੜੇ ਸਾਡੇ ਗੁਰੂ ਨੇ ਦਿੱਤਾ ਹੋਵੇ ਸਾਡਾ ਚਿੰਨ ਹੈ ਇਹਦੀ ਇਰਾਹ ਇਹਨੂੰ ਨਾਲ ਲੈ ਕੇ ਹੀ ਜਾਵਾਂਗੇ ਔਰ ਮੈਂ ਪਹਿਲੀ ਪਹਿਲੇ ਕਹਿ ਚੁੱਕਿਆ ਕਿ ਅਸੀਂ ਪਹਿਲੀ ਵਾਰ ਨਹੀਂ ਗਏ ਅੱਜੋਂ ਪਹਿਲਾਂ 10 ਵਾਰ ਹੀ ਜਾ ਚੁੱਕੇ ਆ ਹਰ ਵਾਰੀ ਇਹ ਸਾਡਾ ਸ੍ਰੀ ਸਾਹਿਬ ਸਾਡੇ ਨਾਲ ਹੁੰਦਾ ਹੈ ਲੇਕਿਨ ਅੱਜ ਕਿਉਂ ਤਕਲੀਫ ਆਈ ਕਿਉਂਕਿ ਅੰਦੋਲਨ ਸੱਟ ਮਾਰ ਰਿਹਾ ਹੈ ਅੰਦੋਲਨ ਇਹਨਾਂ ਦੀ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ ਜਿਹੜਾ ਇਹਨਾਂ ਨੇ ਸੋਚਿਆ ਸੀ ਕਿ ਅਬ ਕੀ ਬਾਅਦ 400 ਪਾਰ ਉਹ ਅਬ ਕੀ ਬਾਅਦ 412 ਅੰਦੋਲਨ ਨੇ ਕਰਨ ਨਹੀਂ ਦਿੱਤੀ ਕਿਸਾਨਾਂ ਦੇ ਹੋਏ ਅਕਿਆਚਾਰ ਨੇ ਕਰਨ ਨਹੀਂ ਦਿੱਤੀ ਲੋਕਾਂ ਨੇ ਉਹਦਾ ਇਹਨਾਂ ਨੂੰ ਮੂੰਹ ਕੋੜਮਾ ਜਵਾਬ ਦਿੱਤਾ ਔਰ ਅੱਜ ਵਾਲੀ ਗੱਲ ਦਾ ਵੀ ਲੋਕ ਜਵਾਬ ਦੇਣਗੇ ਹਰਿਆਣੇ ਦੇ ਵਿੱਚ ਵੀ ਜਵਾਬ ਦੇਣਗੇ ਮਹਾਰਾਸ਼ਟਰ ਦੇ ਵਿੱਚ ਵੀ ਜਵਾਬ ਦੇਣਗੇ ਹੋਰ ਨਾਲ ਸਟੇਟਾਂ ਦੇ ਵਿੱਚ ਵੀ ਲੋਕ ਇਹਨਾਂ ਨੂੰ ਸਵਾਲ ਪੁੱਛਣਗੇ ਕਿ ਕਿਸਾਨਾਂ ਨੂੰ ਕਿਸਾਨ ਨੇਤਾਵਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ లైਵ ਚੱਲ ਗਿਆ ਵਾਹਿਗੁਰੂ ਜੀ ਕਾ ਖਾਲਸਾ ਵੈਲਕਮ ਜੀ ਕਿ ਫਤੇ ਮੇਰੇ ਤੋਂ ਪਹਿਲਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਬਹੁਤ ਹੀ ਵਿਸਥਾਰਪੇ ਨਾਲ ਤੁਹਾਨੂੰ ਦੱਸਿਆ ਕਿ ਅੱਜ ਅਸੀਂ ਇਸ ਟਾਈਮ ਤੇ ਜਿਵੇਂ ਕਿ ਹੁਣ ਅਸੀਂ ਦਿੱਲੀ 에ਅਰਪੋਰਟ ਦੇ ਉੱਤੇ ਇੱਥੇ ਖੜੇ ਹਾਂ ਔਰ ਸਾਡਾ ਜਿਹੜਾ ਪ੍ਰੋਗਰਾਮ ਸੀ ਉਹ ਤਾਮਨ ਲਾਟੂ ਦੇ ਵਿੱਚ ਉੱਥੇ ਕਿਸਾਨ ਕਾਨਫਰੰਸਾਂ ਪ੍ਰੈਸ ਕਾਨਫਰੰਸਾਂ ਬਹੁਤ ਵੱਡੀਆਂ ਰੈਲੀਆਂ ਚੜੀਆਂ ਸੀ ਉਹਨਾਂ ਦੇ ਵਿੱਚ ਅਸੀਂ ਸ਼ਮੂਲੀਅਤ ਕਰਨੀ ਸੀ ਤੇ ਸਾਨੂੰ ਇਹਨਾਂ ਨੂੰ ਜਿਹੜਾ ਕਿ ਜਿਸ ਤਰ੍ਹਾਂ ਦਾਸ ਪ੍ਰਦੇਸ਼ ਸਿੰਘ ਸਰਸਾ ਮੇਰੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਰਦਾਰ ਸੰਦੀਪ ਸਿੰਘ ਜੀ ਭੋਜਰਾਜ ਤੇ ਸਾਨੂੰ ਜਿਹੜਾ ਉਹ ਇੱਥੇ ਦਿੱਲੀ 에어ਪੋਰਟ ਤੇ ਰੋਕਿਆ ਗਿਆ ਜਿਵੇਂ ਇਹਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਘਬराई ਹੋਈ ਆ ਜਿਹੜੇ ਕਿ ਪਿਛਲੇ ਲੋਕ ਸਭਾ ਦੇ ਚੋਣਾਂ ਹੋਈਆਂ ਨੇ ਉਹਨਾਂ ਚੋਣਾਂ ਦੇ ਵਿੱਚ ਇਸ ਵਾਰੀ મોદી ਸਰਕਾਰ ਨੂੰ ਜਿਹੜਾ ਉਹ ਪੂਰਨ ਭਾਗ ਨਹੀਂ ਮਿਲਿਆ ਔਰ ਵਸਾਕੀਆਂ ਦੇ ਸਹਾਰੇ ਸਰਕਾਰ ਚੱਲ ਰਹੀ ਆ ਔਰ ਜਿਹੜੀਆਂ ਚੋਣਾਂ ਹੁਣ ਵੱਖ-ਵੱਖ ਸੂਬਿਆਂ ਦੇ ਵਿੱਚ ਉਦੋਂ ਸੁਭਾਵਾਂ ਦੀਆਂ ਹੋਰ ਜਾ ਰਹੀਆਂ ਨੇ ਉਹਨਾਂ ਚੋਣਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਆਪਣੀ ਗੱਲ ਰੱਖਣ ਵਾਸਤੇ ਕਿਸਾਨਾਂ ਨੂੰ ਲਾਭੰਦ ਕਰਨ ਵਾਸਤੇ ਬੀਜੇਪੀ ਜਿਹੜੀ ਪਾਰਟੀ ਆ ਇਹਨੂੰ ਜਿਹੜਾ ਉਹ ਅਸਲ ਇਹਨਾਂ ਦਾ ਚਿਹਰਾ ਜਿਹੜਾ ਉਹ ਦਰਸਾਉਣ ਵਾਸਤੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖਣੀ ਚਾਹੁੰਦੀ ਆ ਜਿੱਤੂ ਘਮਰਾ ਕੇ ਅੱਜ ਸਮ ਜਿਹੜਾ ਇੱਥੋਂ ਗਲੀਪੇਅਰਪੋਰਟ ਤੋਂ ਨਹੀਂ ਜਾਣ ਦਿੱਤਾ ਔਰ ਇਹਦੇ ਨਾਲ ਨਾਲ ਮੈਂ ਸਮੁੱਚੀ ਸਿੱਖ ਕੌਮ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਉਹ ਅਡੱਟ ਚੱਲ ਰਹੀਆਂ ਨੇ ਔਰ ਖਾਸ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਨੀ ਰਗਵੀਰ ਸਿੰਘ ਜੀ ਜਨ ਜਿਹੜੇ ਰਹਿ ਚੁੱਕੇ ਨੇ ਜਿੰਨੀਆਂ ਵੀ ਸੰਪਰਦਾਵਾਂ ਨੇ ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਤੁਹਾਡੀ ਖੁੱਟ ਦੇ ਕਾਰਨ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖ ਕੌਮ ਨੇ 85% ਤੋਂ ਲੈ ਕੇ 93% ਕੁਰਬਾਨੀਆਂ ਦਿੱਤੀਆਂ ਅੱਜ ਉਹਨਾਂ ਸਿੱਖਾਂ ਨੂੰ ਜਿਹੜਾ ਕਿਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਇਹ ਤੁਹਾਡੀ ਫੁੱਟ ਦੇ ਕਾਰਨ ਆ ਹੁਣ ਤੱਕ ਕੋ ਸਮਝੋ ਅਜੇ ਤੱਕ ਕੋ ਅਕਲ ਕਰ ਲਓ ਵੀ ਆਹ ਕੁਛ ਕਾਮਲਾ ਹੋ ਰਿਹਾ ਔਰ ਅੱਜ ਆਪਣੇ ਆਪ ਨੂੰ ਅਕਾਲੀ ਕੋਹਣ ਵਾਲੇ ਬਾਗੀ ਕੋਹਣ ਵਾਲੇ ਅਕਾਲੀਓ ਤੁਸੀਂ ਜੇ ਤੁਹਾਡੇ ਚ ਇਨਸਾਨੀਅਤ ਹੈ ਜੇ ਤੁਹਾਡੇ ਚ ਅਣਖ ਹੈ ਜੇ ਤੁਹਾਡੇ ਚ ਕੋਈ ਜ਼ਹਿਰਤ ਹੈ ਜੇ ਤੁਸੀਂ ਆਪਣੇ ਆਪ ਨੂੰ ਸਿੱਖ ਹੋਦੇ ਹੋ ਤੁਸੀਂ ਬੜੀਆਂ ਸੋਹਣੀਆਂ ਦਸਤਾਰਾਂ ਬੰਨ੍ਹਦੇ ਹੋ ਨਾਲੇ ਪ੍ਰਕਾਸ਼ ਨੇ ਤੁਹਾਡੇ ਔਰ ਜਿਹੜੀ ਤੁਸੀਂ ਕਰਤੂਤ ਕੀਤੀ ਆ ਉਹ ਤੁਹਾਡੀ ਕਰਤੂਤ ਦੇ ਕਾਰਨ ਅੱਜ ਸਿੱਖ ਕੌਮ ਦੀ ਇਹ ਹਾਲਤ ਹੈ ਭਾਰਤ ਦੇ ਵਿੱਚ ਤੇ ਤੁਹਾਨੂੰ ਚੁੱਪ ਕਰਕੇ ਘਰ ਬੈਠ ਜਾਣਾ ਚਾਹੀਦਾ ਅਤੇ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਸਿੱਖਾਂ ਦੀ ਆਉਣ ਦਿਨ ਆਉਣੀ ਚਾਹੀਦੀ ਆ ਅਉਂਦੇ ਦੀ ਚਾਹੀਦੀ ਆ ਅੱਜ ਤੁਸੀਂ ਅਕਾਲ ਤਖਤ ਦੇਤੇ ਚਿੱਠੀਆਂ ਲੈ ਕੇ ਜਾ ਰਹੇ ਹੋ ਇੱਕ ਦੂਸਰੇ ਨੂੰ ਗੋਸ਼ੀ ਦੱਸ ਰਹੇ ਹੋ ਵੀ ਆ ਗद्दार ਹੈ ਆ ਗद्दार ਹੈ ਪਰ ਤੁਸੀਂ ਹੁਣ ਤੱਕ ਕੀਤਾ ਕੀ ਆ ਆ ਜਿਹੜੀਆਂ ਚੀਜ਼ਾਂ ਨੇ ਇਹ ਕਿਧਰ ਨੂੰ ਮਤਲਬ ਕਿ ਜੜੀਆਂ ਲੈ ਕੇ ਜਾ ਰਹੀਆਂ ਨੇ ਇਹ ਤੁਹਾਡੀ ਸੋਚ ਕਿਧਰ ਨੂੰ ਲੈ ਕੇ ਜਾ ਰਹੀ ਆ ਕੁਝ ਸੋਚ ਸੋਚ ਕਰੋ ਕੁਝ ਅਕਲ ਕਰੋ ਅੱਜ ਸਾਨੂੰ ਅਸੀਂ ਮੈਂ ਤਨ ਜੱਲੇਵਾਲ ਸਾਹਿਬ ਨੇ ਦੱਸਿਆ ਤੁਹਾਨੂੰ ਕਿ ਇਹ ਵੀ ਬਹੁਤ ਵਾਰ ਮੈਂ ਵੀ ਤਿੰਨ ਵਾਰ ਕੇਰਲਾ ਜਾਇਆ ਇਸੇ ਤਰ੍ਹਾਂ ਅਸੀਂ ਮਹਾਰਾਸ਼ਟਰ ਚ ਗਏ ਆ ਕਿਸਾਨ ਰੈਲੀਆਂ ਦੇ ਵਿੱਚ ਬਹੁਤ ਵਾਰ ਅਸੀਂ ਜਾ ਚੁੱਕੇ ਆ ਅੱਜ ਕਿਉਂ ਰੋਕਿਆ ਗਿਆ ਅੱਜ ਇਸ ਕਰਕੇ ਰੋਕਿਆ ਗਿਆ ਕਿ ਜਿਹੜਾ ਇਹ ਕਿਸਾਨ ਅੰਦੋਲਨ ਪਹਿਲਾਂ ਵੀ ਦਿੱਲੀ ਬਾਰਡਰਾਂ ਤੇ ਰਿਹਾ ਕਾਲੇ ਕਾਨੂੰਨ ਰੱਦ ਕਰਾ ਕੇ ਅਸੀਂ ਗਏ ਪਰ ਉਸ ਟਾਈਮ ਦੇ ਉੱਤੇ ਜਿਹੜੀਆਂ ਮੰਗਾਂ ਅਧੂਰੀਆਂ ਰਹਿ ਗਈਆਂ ਸੀ ਉਹਨਾਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ ਉਹਨਾਂ ਨੂੰ ਪ੍ਰਵਾਨ ਕਰਾਉਣ ਵਾਸਤੇ ਲਾਗੂ ਕਰਾਉਣ ਲਈ 13 ਫਰਵਰੀ 2024 ਨੂੰ ਜੋ ਅਸੀਂ ਜਿਹੜਾ ਕਿ ਦਿੱਲੀ ਨੂੰ ਆ ਰਹੇ ਸੀ ਤੇ ਸਾਨੂੰ ਉੱਥੇ ਹਰਿਆਣਾ ਸਰਕਾਰ ਨੇ ਬਹੁਤ ਕਵੱਡੀਆਂ ਜਿਹੜੀਆਂ ਅਸੀਂ ਬੈਰੀਕੇਟਿੰਗ ਕਰਕੇ ਤੇ ਉੱਥੇ ਹਥਿਆਰਬੰਦ ਫੋਰਸਾਂਾ ਲਾ ਕੇ ਸਾਡੇ ਬੱਚਿਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਕਿੰਨੇ ਕਿਸਾਨ ਜਿਹੜੇ ਪੱਤਰ ਕਰ ਦਿੱਤੇ ਗਏ ਔਰ ਇਸ ਗੱਲ ਤੋਂ ਇੱਕ ਕਬਰਾਗੇ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਉਹਨਾਂ ਚੋਣਾਂ ਦੇ ਵਿੱਚ ਇਹ ਕਿਸਾਨ ਜਿਹੜਾ ਇਹ ਸਾਡਾ ਨੁਕਸਾਨ ਕਰਨਗੇ ਭਾਜਪੀ ਪਾਰਟੀ ਦਾ ਇਸ ਕਰਕੇ ਸਾਨੂੰ ਜਿਹੜਾ ਇਹ ਹੁਣ ਜਾਣ ਤੋਂ ਰੋਕਿਆ ਗਿਆ। ਐਹੀ ਕਿਰਪਾਨਾ ਪਾ ਕੇ ਅਸੀਂ ਪਹਿਲਾਂ ਜਾਣਦ ਰਿਹਾ ਪਰ ਅੱਜ ਕਿਰਪਾਨ ਦਾ ਬਹਾਨਾ ਬਣਾ ਕੇ ਜਿਹੜਾ ਉਹ ਸੰਗਤ ਔਰ ਇਹ ਸਿੰਘ ਸਹਿਬਾਨੋ ਇਹ ਕੌਮ ਦੇ ਇਹ ਬਰੋ ਆਪਣੇ ਆਪ ਨੂੰ ਕੌਮ ਦੇ ਵਾਰਸਾ ਕਹਣ ਵਾਲਿਓ ਕਿੱਥੇ ਹੋ ਜਿਹੜੀ ਕੈਰੀ ਗੂੜੀ نیند ਵਿੱਚ ਸੁੱਤੇ ਹੋਏ ਹੋ ਆਓ ਜਾਗੋ ਜਾਗਣ ਦਾ ਸਮਾਂ ਕੁਛ ਅਕਲ ਕਰੋ ਵਾਸਤਾ ਜੋ ਗੁਰੂ ਦਾ ਅੱਜ ਸਿੱਖ ਕੌਮ ਦੀ ਹਾਲ ਜਿਸ ਦੇਸ ਨੂੰ ਅਜੱਡੀਆਂ ਫੱਟੀਆਂ ਕੁਰਬਾਨੀਆਂ ਦੇ ਕੇ ਆਜ਼ਾਦ ਕਰਾਇਆ ਤੇ ਅੱਜ ਜਿਹੜਾ ਇਹ ਸਾਡਾ ਕੀ ਹਾਲ ਹੋ ਰਿਹਾ